ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਕਤੂਰੇ ਆ ਜੀ, 1 ਮਹੀਨੇ ਦੇ, ਇੱਕ 1.5 ਮਹੀਨੇ ਦੇ। ਬਾਈ ਦਾ ਪਿੰਡ ਭਾਗੀਕੇ, ਠੀਕ ਹੈ ਜੀ, ਜ਼ਿਲ੍ਹਾ ਮੋਗਾ, ਨੇੜੇ ਨਿਹਾਲ ਸਿੰਘ ਵਾਲਾ ਪੈ ਜਾਂਦਾ ਜੀ, ਇੱਧਰ ਹਿੰਮਤਪੁਰਾ ਪੈ ਜਾਂਦਾ ਜੀ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਸੇ ਨਗ ਆ, ਠੀਕ ਹੈ ਨਾ, ਕੁੱਤੀ ਹੈ ਸੇ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਭਾਗੀਕੇ ਪਿੰਡ। ਠੀਕ ਹੈ ਜੀ, ਜੇ ਕਿਸੇ ਨੇ ਇੱਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ, WhatsApp ਰਾਹੀਂ ਵੀਡੀਓ ਭੇਜ ਕੇ ਭਰਾ ਐਡ ਲਵਾ ਸਕਦੇ ਹੋ। ਠੀਕ ਹੈ ਜੀ, ਦੇਖ ਸਕਦੇ ਹੋ ਬਹੁਤ ਹੀ ਸੋਹਣੇ ਤੇ ਬਹੁਤ ਹੀ ਪਿਆਰੇ, ਰੇਟ ਬਾਈ ਦੱਸੂਗਾ ਤੁਹਾਨੂੰ ਫੋਨ ਤੇ। ਠੀਕ ਹੈ ਜੀ, ਸੇ ਦੇ ਸੇ ਕੁੱਤੇ ਆ, ਇੱਕ 1.5 ਮਹੀਨੇ ਦੇ ਆ, ਠੀਕ ਹੈ ਜੀ, 1 ਮਹੀਨੇ ਦੇ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਪਿੰਡ ਭਾਗੀਕੇ, ਜ਼ਿਲ੍ਹਾ ਮੋਗਾ, ਨਿਹਾਲੇ ਵਾਲੇ ਦੇ ਨੇੜੇ ਆ ਭਰਾ। ਠੀਕ ਹੈ ਜੀ, ਰਾਏ ਡੇਅਰੀ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਭਰਾ ਆਪਣਾ ਫੇਸਬੁੱਕ ਦੀ ਪੇਜ ਆ, ਬਾਕੀ ਆਪਣਾ ਫੇਸਬੁੱਕ ਦੀ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਠੀਕ ਹੈ ਜੀ, ਬਾਕੀ ਆਪਣਾ ਬਾਈ ਮੱਝਾਂ ਗਾਵਾਂ ਵਾਲਾ ਚੈਨਲ ਆ, ਜੀਤਾ ਫਾਰਮ ਟੀਵੀ ਬਰਨਾਲਾ। ਠੀਕ ਹੈ ਜੀ, ਤਿੰਨ ਚੈਨਲ ਆਪਣੇ, ਚਾਰ, ਇੱਕ ਪੰਜਾਬ ਇਨਫੋ ਟੀਵੀ ਆ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਠੀਕ ਹੈ ਜੀ, ਬਹੁਤ ਹੀ ਸੋਹਣੇ ਆ ਕਤੂਰੇ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਠੀਕ ਹੈ ਜੀ, ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye. Jeeta farm TV Barnala.